ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਆਦਿ ਕਾਲ ਤੋਂ ਹੀ ਲੜਾਈ ਦੇਖ ਕੇ ਖੁਸ਼ ਹੁੰਦਾ ਰਿਹਾ ਹੈ। ਪੰਥ ਰਤਨ Sant singh Maskeen ji ਦੀ ਬੜੀ ਹੀ ਪਿਆਰੀ ਕਥਾ ਤੁਹਾਡੇ ਵਾਸਤੇ ਲੈ ਕੇ ਆਇਆ। ਆਓ ਚੱਲ ਕੇ ਸੁਣਦੇ ਹਾਂ ਪਹਿਲਾਂ ਕਥਾ, ਫਿਰ ਕਰਾਂਗੇ ਇਸ ਤੇ ਵਿਚਾਰ।
ਆਦਿ ਕਾਲ ਤੋਂ ਲੜਾਈ ਵੇਖ ਕੇ ਖੁਸ਼ ਹੁੰਦਾ ਰਿਹਾ, ਬਟੇਰੇ ਲੜਾਉਂਦਾ ਰਿਹਾ, ਤਿੱਤਰ ਲੜਾਉਂਦਾ ਰਿਹਾ, ਕੁੱਕੜ ਲੜਾਉਂਦਾ ਰਿਹਾ। ਕੁੱਕੜਾਂ ਨੂੰ ਲੜਾਉਣ ਦਾ ਖੇਲ ਅੱਜ ਫਿਲਪਾਈਨ ਵਿੱਚ ਸਭ ਤੋਂ ਜ਼ਿਆਦਾ ਮਸ਼ਹੂਰ ਹੈ। ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਮੈਂ ਜਾ ਰਿਹਾ ਸੀ ਕਥਾ ਕਰਨ ਲਈ। ਸਵੇਰੇ ਮਨੀਲਾ 'ਚ ਕਥਾ ਕਰਕੇ ਨਾਲ ਇੱਕ ਛੋਟਾ ਜਿਹਾ ਹੋਰ ਸ਼ਹਿਰ ਸੀ, ਉੱਥੇ ਪ੍ਰੋਗਰਾਮ ਸੀ। ਪਰ ਦਸ ਮੀਲ ਹੀ ਗਿਆ ਹੋਵਾਂਗੇ, ਪੱਚੀ ਤੀਹ ਮੀਲ ਦੀ ਦੂਰੀ ਤੇ ਸ਼ਹਿਰ ਸੀ। ਰਸਤੇ 'ਚ ਭੀੜ ਬੜੀ ਬੰਦੇ ਹਨ ਔਰ ਮੈਨੂੰ ਇੰਜ ਲੱਗੇ ਜਿਵੇਂ ਤਿੰਨ ਚਾਰ ਫਰਲਾਂਗ ਤੱਕ ਬੰਦੇ ਹੀ ਬੰਦੇ। ਮੈਂ ਕਿਹਾ ਲੰਘਾਂਗੇ ਕਿਆ, ਕੀੜੀ ਦੀ ਚਾਲ ਨਾਲ ਗੱਡੀ ਚੱਲੇ। ਜਿਹੜਾ ਸਿੰਘ ਮੈਨੂੰ ਲੈ ਕੇ ਜਾ ਰਿਹਾ ਸੀ, ਮੈਂ ਕਿਹਾ ਗੱਲ ਕੀ ਹੈ, ਕੋਈ ਮੇਲਾ ਹੈ? ਕਹਿੰਦਾ ਗਿਆਨੀ ਜੀ ਮੇਲਾ ਨਹੀਂ ਹੈ, ਕੁੱਕੜਾਂ ਦੀ ਲੜਾਈ ਹੋ ਰਹੀ ਤੇ ਇਹਦੇ ਉੱਤੇ ਬੜੇ ਸ਼ਰਤਾਂ ਲੱਗੀਆਂ। ਸ਼ਹਿਰਾਂ ਦੇ ਸ਼ਹਿਰ ਇਕੱਠੇ ਹੋ ਗਏ। ਕਹਿਣ ਲੱਗੇ ਇਸ ਮੁਲਕ ਦਾ ਸਭ ਤੋਂ ਵੱਡਾ ਖੇਲ ਹੈ ਕਿ ਕੁੱਕੜ ਲੜਾਉਣਾ। ਜਿਹਦਾ ਕੁੱਕੜ ਜਿੱਤ ਜਾਂਦਾ ਹੈ ਮਾਲਾ ਮਾਲ ਕਰ ਦਿੰਦੇ ਨੇ ਲੋਕੀ, ਜਿਹਦਾ ਹਾਰ ਜਾਂਦਾ ਉਹਨੂੰ ਲਾਹਨਤਾਂ ਪਾਉਂਦੇ ਨੇ, ਗਾਲਾਂ ਕੱਢਦੇ। ਬਟੇਰੇ ਲੜਾਣੇ, ਤਿੱਤਰ ਲੜਾਣੇ, ਕੁੱਕੜ ਲੜਾਣੇ। ਫਿਰ ਜਿਉਂ-ਜਿਉਂ ਹਿੰਸਕ ਤਬੀਅਤ ਵੱਧਦੀ ਗਈ, ਭੇਡੂ ਲੜਾਣੇ, ਸਾਂਢ ਲੜਾਣੇ, ਫਿਰ ਹਿੰਸਕ ਬਿਰਤੀ ਹੋਰ ਵੱਧ ਗਈ। ਹੁਣ ਬੰਦੇ ਨਾਲ ਬੰਦਾ ਲੜੇ ਤੇ ਕੋਈ ਸਵਾਦ ਆਵੇ, ਇੱਥੋਂ ਹੀ ਪਹਿਲਵਾਨ ਪੈਦਾ ਹੋਵੇ। ਫ੍ਰੀ ਸਟਾਈਲ ਕੁਸ਼ਤੀ ਤੁਹਾਡੀ ਤੁਸੀਂ ਦੇਖੀ ਹੋਵੇਗੀ ਟੀਵੀ ਤੇ ਕਿਧਰੇ, ਤੋੜੋ ਲੱਤਾਂ ਬਾਹਾਂ ਇੱਕ ਦੂਜੇ, ਮਾਰੋ ਮੁੱਕੇ ਖਿੱਚ ਖਿੱਚ ਕੇ। ਇਸ ਧੰਦੇ ਨੂੰ, ਇਸ ਪਹਿਲਵਾਨੀ ਦੇ ਧੰਦੇ ਨੂੰ ਕੋਈ ਮਹਾਮੂਰਖ ਹੀ ਅਪਣਾਏਗਾ। ਮੈਂ ਪਹਿਲਵਾਨ ਨੂੰ ਕਤਈ ਸਿਆਣਾ ਨਹੀਂ ਕਹਿੰਦਾ ਹੁੰਦਾ, ਸੌ ਮੂਰਖ ਇਕੱਠੇ ਕਰੀਏ ਇੱਕ ਪਹਿਲਵਾਨ ਬਣ।
ਹੂੰ ਬਿਲਕੁਲ ਸਹੀ ਗੱਲ,
ਕਿਉਂਕਿ ਇਹ ਵੀ ਕੋਈ ਕੰਮ ਹੈ, ਇਹ ਵੀ ਕੋਈ ਧੰਦਾ ਹੈ, ਇਹ ਵੀ ਕੋਈ ਖੇਲ ਹੈ।
ਬਿਲਕੁਲ ਸਹੀ ਗੱਲ ਹੈ।
ਤੋੜੋ ਅੱਡੇ ਅਗਲੇ ਦੀਆਂ ਹੱਡੀਆਂ ਪਸਲੀਆਂ ਤੇ ਪਹਿਲਵਾਨ, ਤੇ ਜਿਹੜਾ ਤੋੜਨ ਦੇ ਸਫਲ ਹੋ ਜਾਏ ਉਹਨੂੰ ਬੜੇ ਇਨਾਮ ਮਿਲਦੇ ਨੇ। ਸਾਡੇ ਦੇਸ਼ ਵਿੱਚ ਪਤਾ ਹੈ ਪਹਿਲਵਾਨ ਨੂੰ ਖਿਤਾਬ ਮਿਲਦਾ ਹੈ ਭਾਰਤ ਕੇਸਰੀ। ਭਾਰਤ ਕੇਸਰੀ, ਭਾਰਤ ਦਾ ਖੂਨ ਹੈ ਕਿ ਭਾਰਤ ਦੀ ਕੇਸਰੀ? ਭਾਰਤ ਕੇਸਰੀ। ਜਲੂਸ ਨਿਕਲਦੇ ਨੇ ਪਹਿਲਵਾਨਾਂ ਦੇ।
ਉਹਨਾਂ ਦੇ ਚੇਲੇ ਵੀ ਆਉਂਦੇ ਨੇ, ਬੜੀ ਮਹਿਮਾ ਆਉਂਦੀ ਉਹਨਾਂ।
ਹੂੰ।
ਫ੍ਰੀ ਸਟਾਈਲ ਕੁਸ਼ਤੀ। ਮੈਂ ਅਰਜ਼ ਕਰਾਂ, ਪਹਿਲਵਾਨ ਕਤਈ ਸਿਆਣਾ ਨਹੀਂ ਹੋ ਸਕਦਾ।
ਹੂੰ।
ਬੜੀ ਹੈਵੀ ਗਿਜ਼ਾ ਖਾਣੀ, ਉਹਨੂੰ ਪਚਾਉਣ ਵਾਸਤੇ ਐਕਸਰਸਾਈਜ਼ ਕਰਨਾ, ਫਿਰ ਬਣੀ ਹੋਈ ਤਾਕਤ ਨੂੰ ਦੂਜੇ ਵਿੱਚ ਲੜਨ ਦੇ ਵਿੱਚ ਖਰਚ ਕਰਦੇ।
ਹੂੰ।
ਇਹ ਤਾਂ ਮੂਰਖਾਂ ਦਾ ਧੰਦਾ ਹੈ।
ਹੂੰ।
ਪਹਿਲਵਾਨ ਮੂਰਖ ਹੁੰਦਾ ਹੈ। ਮੈਂ ਕਿਤੇ ਸੀਸਗੰਜ ਦੇ ਵਿੱਚ ਕਥਾ ਕਰ ਰਿਹਾ ਸੀ, ਮੈਨੂੰ ਨਹੀਂ ਪਤਾ ਸੀ ਉੱਥੇ ਵੀ ਇੱਕ ਪਹਿਲਵਾਨ ਬੈਠਾ ਸੀ। ਮੇਰੇ ਕਮਰੇ 'ਚ ਆ ਗਿਆ ਤੇ ਮੈਨੂੰ ਕਹਿਣ ਲੱਗਾ, ਮਸਕੀਨ ਜੀ, ਤੁਸੀਂ ਪਹਿਲਵਾਨ ਨੂੰ ਮੂਰਖ ਕਹਿੰਦੇ ਹੋ? ਮੈਂ ਕਿਹਾ, ਡੋਲੇ ਜੋ ਫੜਕਾਂਦਾ ਮੇਰੇ ਕੋਲ ਆ ਗਿਆ, ਹੁਣ ਮੇਰੇ ਨਾਲ ਕੁਸ਼ਤੀ ਲੜਨਾ ਚਾਹੁੰਦਾ, ਇਹੀ ਮੂਰਖਤਾ ਦੀ ਨਿਸ਼ਾਨੀ ਹੋਰ ਕੀ ਹੈ? ਹੋਰ ਕਿਸ ਨੂੰ ਮੂਰਖ ਕਹਿੰਦੇ? ਇਹ ਮੂਰਖਤਾ ਦੀ ਨਿਸ਼ਾਨੀ। ਤੂੰ ਜਿਸ ਢੰਗ ਨਾਲ ਪੁੱਛ ਰਿਹਾ ਹੈ, ਤੇਰਾ ਮੂਡ ਆਫ ਹੈ, ਖਰਾਬ ਹੈ, ਤੂੰ ਲੜਨ ਦੀ ਤਬੀਅਤ ਨਾਲ ਆਇਆ, ਇੱਥੋਂ ਹੀ ਪਤਾ ਚੱਲਦਾ ਮੂਰਖ ਹੈ ਪਹਿਲਵਾਨ। ਅਸਲ ਦੇ ਵਿੱਚ ਹਿੰਸਕ ਹੁੰਦੇ ਨੇ, ਬਚਣਾ ਚਾਹੀਦਾ ਇਹਨਾਂ ਨੂੰ। ਲੜਦਿਆਂ ਲੜਦੇ ਕੁਸ਼ਤੀ, ਯਕੀਨ ਜਾਣੋ, ਅਸਲੀ ਲੜਾਈ ਲੜਨ ਲੱਗ ਪਏ।
ਬਿਲਕੁਲ ਸਹੀ ਗੱਲ ਹੈਗੀ।
ਇੱਕ ਪਹਿਲਵਾਨ ਨੇ ਦੂਜੇ ਪਹਿਲਵਾਨ ਦਾ ਸਿਰ ਪਾੜ ਕੇ ਰੱਖ ਦਿੱਤਾ, ਅਸਲੀ ਲੜਾਈ ਲੜਨ ਲੱਗ ਤੇ ਮੂਡ ਨੇ। ਪਰ ਬੰਦਿਆਂ ਦਾ ਸ਼ੌਕ, ਬਟੇਰੇ ਲੜਾਣੇ, ਤਿੱਤਰ ਲੜਾਣੇ, ਕੁੱਕੜ ਲੜਾਣੇ, ਭੇਡੂ ਲੜਾਣੇ, ਸਾਂਢ ਲੜਾਣੇ। ਫਿਰ ਜਿਹੜੇ ਸੰਪੰਨ ਸਨ ਤੇ ਪਸ਼ੂਆਂ ਦੀ ਲੜਾਈ ਦੇਖਦਿਆਂ ਦੇਖਦਿਆਂ ਹੁਣ ਬੋਰ ਹੋ ਗਏ ਸਨ ਕਿ ਬੰਦੇ ਨਾਲ ਬੰਦਾ ਲੜੇ। ਇਸ ਤੋਂ ਵੀ ਕਈ ਹੋਰ ਹਿੰਸਕ ਨੇ, ਬੰਦੇ ਨਾਲ ਬੰਦਾ ਨਹੀਂ, ਇੱਕ ਕੌਮ ਨਾਲ ਦੂਜੀ ਕੌਮ ਲੜੇ ਤਾਂ ਸਵਾਦ ਆ।
ਹੂੰ। ਹੂੰ।
ਤੇ ਕਈਆਂ ਨੂੰ ਇਸ ਦੇ ਚ ਵੀ ਸਵਾਦ ਨਹੀਂ ਆਉਂਦਾ, ਇੱਕ ਮੁਲਕ ਨਾਲ ਦੂਜਾ ਮੁਲਕ ਲੜੇ ਤੇ ਪੂਰੇ ਮੁਲਕ ਨੂੰ ਤਬਾਹ ਕਰੇ ਤੇ ਕੋਈ ਸਵਾਦ ਆਵੇ, ਕੋਈ ਰਸ ਆਵੇ। ਇਹ ਸਭ ਮੂਰਖਾਂ ਦੀਆਂ ਕਾਂਡਾਂ ਨੇ, ਜਿਸ ਨੂੰ ਤੁਸੀਂ ਖੇਲ ਪਏ ਕਹਿੰਦੇ ਹੋ ਤੇ ਸਾਰਾ ਦੇਸ਼ ਪਾਗਲ ਹੋਇਆ ਪਿਆ, ਕੰਮ ਧੰਦਾ ਛੱਡ ਕੇ ਬੈਠੇ ਨੇ ਟੀਵੀ ਦੇ ਅੱਗੋਂ ਦੇਖੀ।
ਹੂੰ।
ਮੈਂ ਨਹੀਂ ਦੇਖਦਾ ਹੁੰਦਾ। ਅਖਬਾਰਾਂ ਦੇ ਪੰਨਿਆਂ ਦੇ ਪੰਨੇ ਇਸ ਦੇ ਨਾਲ ਰੰਗੇ ਹੋਏ ਨੇ, ਐਵੇਂ ਫਿਜ਼ੂਲ ਉਹਦੇ 'ਚ ਪੜ੍ਹਨਾ, ਕਾਗਜ਼ ਜ਼ਾਇਆ ਕਰਨਾ। ਜੰਗ ਹੈ, ਲੜਾਈ ਹੈ, ਕੋਈ ਖੇਲ ਨਹੀਂ। ਜਿਹੜੀ ਟੀਮ ਹਾਰ ਜਾਂਦੀ ਹੈ ਲਾਨਤਾਂ ਹੀ ਲਾਨਤਾਂ, ਜਿਹੜੀ ਜਿੱਤ ਜਾਏ ਉਹਨੂੰ ਬੜਾ ਕੁਝ ਮਿਲਦਾ ਹੈ। ਤੇ ਇਹਨੂੰ ਖੇਲ ਕਹਿਣ ਦੀ ਕੀ ਲੋੜ? ਜੰਗ ਹੈ, ਜੰਗ ਹੈ, ਧੰਦਾ ਹੈ।
ਹੂੰ।
ਜਿਹੜਾ ਜਿੱਤ ਜਾਂਦਾ ਉਹਨੂੰ ਬਹੁਤ ਸਾਰਾ ਧਨ ਸੰਪਦਾ ਮਿਲਦੀ ਹੈ, ਜਿਹੜਾ ਹਾਰ ਜਾਂਦਾ ਉਹਦੀ ਝੋਲੀ ਖਾਲੀ ਰਹਿ ਜਾਂਦੀ। ਇਹ ਤੇ ਧੰਦਾ ਹੈ, ਇਹ ਤੇ ਜੰਗ ਹੈ।
ਹੂੰ।
ਖੇਲ ਖੇਲਦਾ ਹੈ ਪਰਮਾਤਮਾ, ਖੇਲ ਖੇਲਦੇ ਨੇ ਬੱਚੇ।
ਹੂੰ।
ਦਰਿਆ ਦੇ ਕਿਨਾਰੇ ਸਾਗਰ ਤੱਟ ਤੇ ਮਾਸੂਮ ਬੱਚੇ ਰੇਤ ਦੇ ਮਹਿਲ ਬਣਾ ਰਹੇ, ਬੜੀ ਮਿਹਨਤ ਨਾਲ, ਬੜੀ ਲਗਨ ਨਾਲ, ਬੜੀ ਚੇਸ਼ਟਾ ਨਾਲ, ਬੜੀ ਇਕਾਗਰਤਾ ਨਾਲ, ਬੜੀ ਖੁਸ਼ੀ ਨਾਲ ਮਹਿਲ ਬਣਾ ਰਹੇ। ਸਾਰੇ ਬੱਚੇ ਮਹਿਲ ਬਣਾ ਰਹੇ। ਉਸ ਮਹਿਲ ਦੇ ਚ ਰਹਿਣਾ ਨਹੀਂ, ਫਿਰ ਵੀ ਬਣਾ ਰਹੇ ਨੇ ਕਿਉਂਕਿ ਖੇਲ ਹੈ। ਉਸ ਮਹਿਲ ਦੀ ਲੋੜ ਨਹੀਂ ਹੈ, ਫਿਰ ਵੀ ਬਣਾ ਰਹੇ ਨੇ ਕਿਉਂਕਿ ਖੇਲ ਹੈ। ਸ਼ਾਮ ਦਾ ਸਮਾਂ ਹੋਇਆ, ਮਾਂ ਨੇ ਆਵਾਜ਼ ਮਾਰੀ, ਹੁਣ ਸੰਧਿਆ ਹੋ ਗਈ ਹੈ, ਚਲੋ ਘਰ। ਹੱਸਦਿਆਂ ਹੱਸਦਿਆਂ ਰੇਤ ਦੇ ਮਹਿਲ ਬਣਾਏ ਸਨ, ਹੁਣ ਹੱਸਦਿਆਂ ਹੱਸਦਿਆਂ ਢਾਹਣ ਲੱਗ ਪਏ। ਬਣਾਉਣ ਲੱਗਿਆਂ ਵੀ ਖੁਸ਼ ਸਨ, ਮਿਟਾਉਣ ਲੱਗਿਆਂ ਵੀ ਖੁਸ਼। ਬਣਾਉਣ ਲੱਗਿਆਂ ਵੀ ਬੜੀ ਮਿਹਨਤ ਕੀਤੀ, ਹੁਣ ਮਿਟਾਉਣ ਲੱਗਿਆਂ ਵੀ ਮਿਹਨਤ ਪਏ ਕਰਦੇ।
ਹੂੰ
ਬਣਾਏ ਵੀ ਬੜੀ ਇਕਾਗਰਤਾ ਨਾਲ, ਹੁਣ ਮਿਟਾਉਂਦੇ ਵੀ ਬੜੀ ਇਕਾਗਰਤਾ ਨਾਲ ਪਏ ਨੇ। ਕਿਉਂ? ਬਣਾਉਣਾ ਖੇਲ ਸੀ, ਮਿਟਾਉਣਾ ਖੇਲ ਸੀ,
ਖੇਲ ਸੀ।
ਧੰਦਾ ਨਹੀਂ ਸੀ। ਸੰਸਾਰ ਨੂੰ ਬਣਾਉਣਾ ਚੂੰਕਿ ਪਰਮਾਤਮਾ ਬਹੁਤ ਵੱਡਾ ਉਹਦਾ ਖੇਲ ਹੈ, ਮਿਟਾਉਣਾ ਉਸਦਾ ਖੇਲ ਹੈ। ਆਵਨ ਜਾਨ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਜੇ ਬੱਚਿਆਂ ਨੂੰ ਆਖੋ ਰੇਤ ਦੇ ਮਹਿਲ ਪਏ ਬਣਾਉਂਦੇ, ਤੁਹਾਨੂੰ ਕੀ ਮਿਲੇਗਾ? ਕੁਛ ਨਹੀਂ ਮਿਲੇਗਾ। ਖੇਲ ਖੇਲ ਹੈ। ਸੰਸਾਰ ਨੂੰ ਬਣਾ ਕੇ ਰੱਬ ਨੂੰ ਕੁਛ ਵੀ ਨਹੀਂ ਮਿਲਦਾ, ਉਹਦਾ ਖੇਲ ਹੈ। ਮਿਲਣਾ ਕੀ ਹੈ? ਤੇ ਸੰਸਾਰ ਨੂੰ ਮਿਟਾ ਕੇ ਵੀ ਉਸਦਾ ਕੁਛ ਵੀ ਨਹੀਂ ਵਿਗੜਦਾ, ਖੇਲ ਹੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ।
ਪ੍ਰਜਾ ਦੇਹ ਅਪਾਰਾ, ਆ ਕਰਖ ਕਰਤ ਹੂੰ ਕਬ ਹੂੰ ਤੁਮੈ ਮਿਲਤ ਦੇਹ ਸਭ ਹੂੰ।
ਜਬ ਆਕਰਖ ਕਰਤ ਹੋਂ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭ। ਜਿੰਨੇ ਸਿਆਣੇ ਮਨੁੱਖ ਆਉਂਦੇ ਨੇ, ਅਕਲ ਬਹੁਤ ਵੱਡੀ ਹੋ ਜਾਏ, ਸਾਰਾ ਸੰਸਾਰ ਉਹਨਾਂ ਨੂੰ ਖਿਡੌਣਾ ਦਿਖਾਈ ਦਿੰਦਾ, ਭਾਵੇਂ ਪਰਮਾਤਮਾ ਦੇ।
ਫੋਨ ਤਾਂ ਕਰ ਲੈਂਦੀ।
ਤੋ ਦੋਸਤੋ, ਇਹ ਸੀਗੀ ਸੰਤ ਮਸਕੀਨ ਜੀ ਦੀ ਕਥਾ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਆਦਿ ਕਾਲ ਤੋਂ ਹੀ ਆਦਮੀ ਕਦੀ ਤਿੱਤਰ ਲੜਾਉਂਦਾ ਰਿਹਾ ਹੈ, ਕਦੀ ਕੁੱਕੜ ਲੜਾਉਂਦਾ ਰਿਹਾ ਹੈ। ਲੜਾਈ ਦੇਖ ਕੇ ਉਸ ਨੂੰ ਮਜ਼ਾ ਨਹੀਂ ਆਇਆ, ਬੰਦੇ ਨਾਲ ਬੰਦਾ ਲੜਾਉਣ ਲੱਗ ਗਿਆ, ਫਿਰ ਵੀ ਸਵਾਦ ਨਹੀਂ ਆਇਆ, ਇੱਕ ਦੇਸ਼ ਦੇ ਨਾਲ ਦੂਜਾ ਦੇਸ਼ ਲੜਾਉਣ ਲੱਗ ਗਿਆ। ਹਾਲਾਂਕਿ ਚਾਹੀਦਾ ਇਹ ਹੈ ਕਿ ਆਪਾਂ ਸਾਰੇ ਇੱਕ ਦੂਜੇ ਦੇ ਨਾਲ ਪਿਆਰ ਦੇ ਨਾਲ ਰਹੀਏ। ਉਹਨਾਂ ਨੇ ਮਸਕੀਨ ਜੀ ਨੇ ਇਹ ਵੀ ਦੱਸਿਆ ਕਿ ਮੈਂ ਪਹਿਲਵਾਨਾਂ ਨੂੰ ਬਿਲਕੁਲ ਸਿਆਣਾ ਨਹੀਂ ਕਹਿੰਦਾ, ਬਿਲਕੁਲ ਸਿਆਣਾ ਨਹੀਂ ਮੰਨਦਾ ਉਹਨਾਂ ਨੂੰ, ਕਿ ਲੜਨਾ ਇਹ ਵੀ ਕੋਈ ਖੇਲ ਹੈਗਾ। ਲੜਨਾ ਵਾ ਆਪਣੇ ਗੰਦੇ ਵਿਚਾਰਾਂ ਨਾਲ ਲੜੋ, ਆਪਣੇ ਮਨ ਦੇ ਨਾਲ ਲੜੋ। ਇਸ ਲੜਾਈ ਦੇ ਵਿੱਚ ਕੁਛ ਨਹੀਂ ਰੱਖਿਆ ਹੈ। ਉਸ ਅਕਾਲ ਪੁਰਖ ਵਾਹਿਗੁਰੂ ਨੇ ਬੜਾ ਹੀ ਕੀਮਤੀ ਜੀਵਨ ਦਿੱਤਾ ਹੈ, ਜਿਸ ਦੇ ਵਿੱਚ ਸਾਨੂੰ ਚੰਗੇ ਕਰਮ ਕਰਨੇ ਚਾਹੀਦੇ ਹਨ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਯਾਦ ਕਰਨਾ ਚਾਹੀਦਾ ਹੈ, ਉਸ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ।
ਦੋਸਤੋ, ਇਹ ਸੀ ਸੰਤ ਮਸਕੀਨ ਜੀ ਦੀ ਕਥਾ। ਆਪ ਜੀ ਨੂੰ ਕਥਾ ਕੈਸੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਇੱਕ ਫਿਰ ਨਵੀਂ ਕਥਾ।